ਸਟੇਟ ਨੇ ਉਹਨਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਤੇ ਸਵਰਨ ਘੋਟਨੇ ਵਰਗੇ ਅਫਸਰਾਂ ਨੂੰ ਜਿਹੜਾ ਆ ਉਹ ਅੱਗੇ ਲਾਇਆ ਗਿਆ। ਸਵਰਨ ਘੋਟਨੇ ਨੇ ਜਥੇਦਾਰ ਜੀ ਨੂੰ ਪਿੰਡ ਦੇ ਪਿੰਡ ਕਾਉਂਕੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਗ੍ਰਿਫਤਾਰ ਉਹ ਕੀਤਾ, ਜਿਸ ਸਮੇਂ ਜਥੇਦਾਰ ਜੀ ਕਥਾ ਕਰ ਰਹੇ ਸਨ। ਸਿੱਖ ਕੌਮ ਨੂੰ ਜਿਨ੍ਹਾਂ ਤੋਂ ਇਨਸਾਫ ਦੀ ਆਸ ਸੀ ਉਹ ਤਾਂ ਅਕਾਲੀ ਸਨ, ਪਰ ਜਦੋਂ ਅਕਾਲੀਆਂ ਨੇ ਹੀ ਇਨਸਾਫ ਨਹੀਂ ਦਿੱਤਾ, ਬਾਦਲਾਂ ਨੇ ਹੀ ਇਨਸਾਫ ਨਹੀਂ ਦਿੱਤਾ, ਇਹਨਾਂ ਦੀਆਂ ਤਿੰਨ ਚਾਰ ਵਾਰ ਸਰਕਾਰਾਂ ਬਣ ਗਈਆਂ।
ਕਿ ਅੱਜ ਕਿਉਂ ਗੱਲ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਆ?
ਦੇਖੋ, ਸ਼੍ਰੋਮਣੀ ਕਮੇਟੀ ਨਾ ਹੁਣ ਪੰਥਕ ਸਫਾਂ ਦੇ ਵਿੱਚੋਂ ਬਿਲਕੁਲ ਜਿਹੜੀ ਆ ਉਹ ਖਤਮ ਹੋ ਚੁੱਕੀ ਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਇੱਕ ਸੁਲਤਾਨਪੁਰ ਲੋਧੀ ਦੀ ਰਿਪੋਰਟ ਜਿਹੜੀ ਉਹ ਜਨਤਕ ਕੀਤੀ ਜਾਂਦੀ ਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਕਮੇਟੀ ਨੇ ਜਿਹੜੀ ਇਹ ਰਿਪੋਰਟ ਜਨਤਕ ਕੀਤੀ ਏ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਘਟਨਾ ਵਾਪਰੀ ਏ, ਇਹ ਬਹੁਤ ਵਧੀਆ ਉਹਨਾਂ ਨੇ ਕੀਤਾ ਆ।
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦਾ ਜਿਹੜਾ ਕਿ ਮੁੱਦਾ ਕੌਮ ਦੇ ਵਿੱਚ ਬੜਾ ਸਰਗਰਮ ਹੈ, ਜਿਸ ਮੁੱਦੇ ਉੱਤੇ ਕਈ ਰਾਜਨੀਤਿਕ ਪਾਰਟੀਆਂ ਵੱਲੋਂ ਸਿਆਸਤ ਵੀ ਕੀਤੀ ਜਾ ਰਹੀ ਹੈ ਤੇ ਕਈ ਜਥੇਬੰਦੀਆਂ ਵੱਲੋਂ ਇਨਸਾਫ ਲੈਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣਾ ਰੋਲ ਅਦਾ ਕਰ ਰਹੀ, ਉਸ ਰੋਲ ਨੂੰ ਸਿੱਖ ਜਥੇਬੰਦੀਆਂ ਕਿਵੇਂ ਦੇਖਦੀਆਂ, ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਸਾਡੇ ਨਾਲ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਪ੍ਰਧਾਨ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਜੁੜ ਚੁੱਕੇ ਹਨ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮ ਦੇ ਵਿੱਚ ਜਿਹੜਾ ਇੱਕ ਮੁੱਦਾ ਬੜਾ ਗਰਮਾਇਆ ਪਿਆ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦਾ, ਕੀ ਸਿੱਖ ਕੌਮ ਇਨਸਾਫ ਲੈ ਪਾਊਗੀ?
ਦੇਖੋ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਉਹ ਖਾਲਸਾ ਪੰਥ ਦੀ ਬੜੀ ਮਹਾਨ ਸ਼ਖਸੀਅਤ ਸਨ, ਬੜੀ ਮਾਣਮੱਤੀ ਸ਼ਖਸੀਅਤ ਸਨ। ਸੋ ਉਹ ਨਾਮ ਬਾਣੀ ਦੇ ਰਸੀਏ ਗੁਰਸਿੱਖ ਅਤੇ ਬਹਾਦਰ ਯੋਧੇ ਸਨ। ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਜਦੋਂ ਦਮਦਮੀ ਟਕਸਾਲ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਰਬੱਤ ਖਾਲਸਾ ਬੁਲਾਇਆ ਗਿਆ ਸੀ, ਸੋ ਉਸ ਸਰਬੱਤ ਖਾਲਸਾ ਦੇ ਵਿੱਚ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ ਹੋਣਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਕਾਰਜਕਾਰੀ ਜਥੇਦਾਰ ਥਾਪਿਆ ਗਿਆ ਸੀ। ਸੋ ਉਸ ਸਮੇਂ ਆਪਾਂ ਸਾਰਿਆਂ ਨੂੰ ਪਤਾ ਆ ਕਿ ਉਸ ਤੋਂ ਕੁਝ ਸਮਾਂ ਪਹਿਲਾਂ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਉਹ ਵਾਪਰਿਆ ਸੀ। ਸ੍ਰੀ ਦਰਬਾਰ ਸਾਹਿਬ ਉੱਤੇ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ, ਹਵਾਈ ਜਹਾਜ਼ਾਂ ਨਾਲ ਹਮਲਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਸੀ ਤੇ ਸਿੱਖ ਰੈਫਰੈਂਸ ਲਾਇਬ੍ਰੇਰੀ ਉਹਨੂੰ ਲੁੱਟਿਆ ਜਾਂਦਾ, ਤੋਸ਼ਾਖਾਨਾ ਸਾੜਿਆ ਜਾਂਦਾ ਹੈ। ਬੜਾ ਕਹਿਰ ਕਾਂਗਰਸ ਦੀ ਹਕੂਮਤ ਵੱਲੋਂ, ਭਾਰਤੀ ਹਕੂਮਤ ਦੇ ਵੱਲੋਂ, ਦਿੱਲੀ ਦਰਬਾਰ ਵੱਲੋਂ, ਭਗਵੇਂ ਬ੍ਰਿਗੇਡ ਦੇ ਵੱਲੋਂ ਸਿੱਖ ਕੌਮ ਉੱਤੇ ਢਾਇਆ ਜਾਂਦਾ ਆ। ਉਸ ਤੋਂ ਬਾਅਦ ਜੁਝਾਰੂ ਲਹਿਰ ਚੱਲੀ ਤੇ ਉਹ ਜਿੰਨੇ ਵੀ ਜੁਝਾਰੂ ਸਿੰਘ ਸਨ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਉਹਨਾਂ ਨੂੰ ਆਪਣੇ ਪੁੱਤਾਂ ਵਾਂਗ ਜਿਹੜਾ ਪਿਆਰ ਆ ਉਹ ਕਰਦੇ ਸਨ। ਜਥੇਦਾਰ ਸਾਹਿਬ ਜੀ ਜਥੇਦਾਰ ਬਣਨ ਮਗਰੋਂ ਉਹ ਕੌਮ ਦੀ ਅਗਵਾਈ ਵੀ ਕਰ ਰਹੇ ਸਨ, ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰ ਰਹੇ ਸਨ, ਸੰਘਰਸ਼ ਦੀ ਜਿਹੜੀ ਅਗਵਾਈ ਆ ਉਹਨਾਂ ਦੇ ਹੱਥਾਂ ਦੇ ਵਿੱਚ ਸੀ। ਸੋ ਸਰਕਾਰ ਇਹ ਚਾਹੁੰਦੀ ਸੀ ਕਿ ਅਸੀਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ, ਹੁਣ ਜਿਹੜੀ ਸਿੱਖ ਕੌਮ ਹੈ ਉਹ ਲੀਡਰਲੈਸ ਹੋ ਜਾਵੇ, ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਆਗੂ ਆ ਉਹ ਉੱਠ ਨਾ ਸਕੇ। ਪਰ ਜਦੋਂ ਜਥੇਦਾਰ ਜੀ ਨੇ ਸਿੱਖੀ ਦਾ ਧੜੱਲੇ ਨਾਲ ਪ੍ਰਚਾਰ ਕੀਤਾ, ਅੰਮ੍ਰਿਤ ਸੰਚਾਰ ਦੀ ਲਹਿਰ ਉਹਨਾਂ ਨੇ ਚਲਾਈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ, ਉਹਨਾਂ ਨੂੰ ਕੇਸ ਜਿਹੜੇ ਆ ਉਹ ਰਖਵਾਏ ਗਏ, ਤਾਂ ਉਹਨਾਂ ਦਾ ਸਿੱਖ ਸੰਗਤਾਂ ਦੇ ਵਿੱਚ ਕੱਦ ਬਹੁਤ ਵੱਡਾ ਹੋ ਗਿਆ ਸੀ। ਸਰਕਾਰ ਜਿਹੜੀ ਆ ਉਹ ਘਾਬਰ ਚੁੱਕੀ ਹੋਈ ਸੀ। ਤਾਂ ਜਦੋਂ ਸਰਕਾਰ ਨੇ ਦੇਖਿਆ ਕਿ ਇਹਨਾਂ ਨੂੰ ਤਾਂ ਦੁਬਾਰਾ ਜਿਹੜਾ ਆ ਉਹ ਲੀਡਰ ਮਿਲ ਗਿਆ ਆ ਤੇ ਲੀਡਰ ਵੀ ਬਹੁਤ ਯੋਗ ਮਿਲਿਆ ਆ, ਤੇ ਸਰਕਾਰ ਨੇ ਫਿਰ ਮਿੱਥ ਲਿਆ ਕਿ ਜਿਵੇਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਤੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਵੀ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਜਾਂਦਾ ਆ। ਸੋ ਜਥੇਦਾਰ ਸਾਹਿਬ ਜੀ ਨੂੰ ਇੱਕ ਤਾਂ ਉਹਨਾਂ ਦੀ ਅੰਤਲੇ ਸਮੇਂ ਗ੍ਰਿਫਤਾਰੀ ਹੁੰਦੀ ਹੈ, ਜਿੱਥੇ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਕਈ ਵਾਰ ਸਰਕਾਰ ਜਿਹੜੀ ਆ ਉਹ ਗ੍ਰਿਫਤਾਰ ਕਰ ਚੁੱਕੀ ਸੀ। ਜਿਹੜੀ ਸਰਬੱਤ ਖਾਲਸਾ ਵਿੱਚ ਇੱਕ ਪੰਜ ਮੈਂਬਰੀ ਪੰਥਕ ਕਮੇਟੀ ਥਾਪੀ ਗਈ ਸੀ, ਉਸ ਪੰਥਕ ਕਮੇਟੀ ਨੇ ਜਦੋਂ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਤੋਂ ਖਾਲਿਸਤਾਨ ਦਾ ਐਲਾਨ ਕੀਤਾ ਸੀ, ਤਾਂ ਉਸ ਸਮੇਂ ਜਿਹੜੀ ਅਖੌਤੀ ਪੰਥਕ ਅਕਾਲੀਆਂ ਦੀ ਸਰਕਾਰ ਸੀ, ਬਰਨਾਲਾ ਸਰਕਾਰ ਸੀ, ਉਹਨੇ ਤੀਹ ਅਪ੍ਰੈਲ ਨੂੰ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਪੁਲਿਸ ਸੀ ਉਹ ਭੇਜ ਦਿੱਤੀ ਸੀ ਤੇ ਉੱਥੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਜਾਂ ਬਾਪੂ ਸੂਰਤ ਸਿੰਘ ਜੀ ਜਿਹੜੇ ਹਸਨਪੁਰ ਲੁਧਿਆਣਾ ਵਾਲੇ, ਉਹਨਾਂ ਨੂੰ ਤੇ ਹੋਰ ਕਈ ਸਿੰਘਾਂ ਨੂੰ ਜਿਹੜਾ ਗ੍ਰਿਫਤਾਰ ਆ ਉਹ ਕਰ ਲਿਆ ਗਿਆ। ਜਥੇਦਾਰ ਸਾਹਿਬ ਜੀ ਤਕਰੀਬਨ ਡੇਢ ਦੋ ਸਾਲ ਉਦੋਂ ਵੀ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਰਹੇ, ਜੇਲ੍ਹ ਦੇ ਵਿੱਚ ਵੀ ਉਹ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ ਤੇ ਬਾਅਦ ਵਿੱਚ ਉਹ ਆਪਣੇ ਘਰ ਆਏ ਤੇ ਉਹ ਆਪਣੇ ਪਿੰਡ ਵਿੱਚ ਪੰਚਾਇਤ ਲਗਾ ਕੇ ਲੋਕਾਂ ਦੇ ਜਿਹੜੇ ਮਸਲੇ ਆ ਉਹ ਹੱਲ ਕਰਦੇ ਰਹੇ। ਲੋਕ ਬੜੇ ਸੰਤੁਸ਼ਟ ਹੁੰਦੇ ਸਨ। ਸੋ ਸਰਕਾਰ ਨੇ ਅਖੀਰਲੇ ਸਮੇਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਹਿੰਦ ਸਟੇਟ ਨੇ ਉਹਨਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਤੇ ਸਵਰਨ ਘੋਟਨੇ ਵਰਗੇ ਅਫਸਰਾਂ ਨੂੰ ਜਿਹੜਾ ਆ ਉਹ ਅੱਗੇ ਲਾਇਆ ਗਿਆ। ਸਵਰਨ ਘੋਟਨੇ ਨੇ ਜਥੇਦਾਰ ਜੀ ਨੂੰ ਪਿੰਡ ਦੇ ਪਿੰਡ ਕਾਉਂਕੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਗ੍ਰਿਫਤਾਰ ਉਹ ਕੀਤਾ। ਜਿਸ ਸਮੇਂ ਜਥੇਦਾਰ ਜੀ ਕਥਾ ਕਰ ਰਹੇ ਸਨ, ਉਹਨਾਂ ਨੂੰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਪਿੰਡ ਵਾਸੀਆਂ ਦੇ ਸਾਹਮਣੇ ਹੀ ਹੋਈ ਤੇ ਉਹਨਾਂ ਨੂੰ ਬਾਅਦ ਵਿੱਚ ਥਾਣੇ ਲਿਜਾ ਕੇ ਕਿਸ ਕਿਸਮ ਦੇ ਜਿਹੜੇ ਤਸੀਹੇ ਦਿੱਤੇ ਜਾਂਦੇ ਆ, ਤੁਸੀਂ ਦੇਖੋ ਕਿ ਉਹ ਮੁਗਲ ਹਕੂਮਤ ਨੂੰ ਜਾਂ ਅੰਗਰੇਜ਼ ਹਕੂਮਤ ਨੂੰ ਵੀ ਜਿਹੜੇ ਆ ਮਾਤ ਪਾ ਦਿੰਦੇ ਆ। ਜਿਹੜੇ ਹਿੰਦੂ ਸਟੇਟ ਨੇ, ਹਿੰਦੂ ਸਾਮਰਾਜ ਨੇ ਸਾਡੀ ਕੌਮ ਦੇ ਜਥੇਦਾਰ ਨੂੰ ਤਸੀਹੇ ਦਿੱਤੇ। ਤੁਸੀਂ ਦੇਖੋ ਕਿ ਉਸ ਸਮੇਂ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ, ਉਹ ਉਹ ਸੁਰੱਖਿਅਤ ਨਹੀਂ ਸਨ ਤੇ ਇੱਕ ਸਿੱਖ ਦੇ ਉਸ ਸਮੇਂ ਕੀ ਹਾਲਾਤ ਹੋਣਗੇ। ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਹੋਣਾਂ ਨੂੰ ਤਿੰਨ ਦਿਨ ਲਗਾਤਾਰ ਉਹਨਾਂ ਦੇ ਉੱਤੇ ਜਿਹੜਾ ਤਸ਼ੱਦਦ ਹੁੰਦਾ ਰਿਹਾ। ਵੈਸੇ ਤਾਂ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤਕਰੀਬਨ ਇੱਕ ਤਰੀਕ ਦੇ ਲਾਗੇ ਉਹਨਾਂ ਦੀ ਸ਼ਹਾਦਤ ਹੋਈ ਹੈ। ਇੰਨੇ ਦਿਨ ਉਹਨਾਂ ਉੱਤੇ ਤਸ਼ੱਦਦ ਕੀਤਾ ਗਿਆ ਉਹਨਾਂ ਨੂੰ ਨਿਰਵਸਤਰ ਕਰਕੇ ਪੁੱਠਾ ਟੰਗਿਆ ਜਾਂਦਾ ਆ। ਜਥੇਦਾਰ ਦੀ ਇੱਕ ਅੱਖ ਵੀ ਜਿਹੜੀ ਆ ਉਹ ਕੱਢ ਦਿੱਤੀ ਜਾਂਦੀ ਆ, ਚੱਡੇ ਪਾੜ ਦਿੱਤੇ ਜਾਂਦੇ ਆ। ਜਥੇਦਾਰ ਜੀ ਨੂੰ ਜਿਹੜੇ ਕਰੰਟ ਆ ਉਹ ਸਰਕਾਰ ਵੱਲੋਂ ਜਿਹੜੇ ਆ ਉਹ ਲਾਏ ਜਾਂਦੇ ਆ। ਤੇ ਮੈਂ ਇੱਕ ਸਾਬਕਾ ਪੁਲਿਸ ਮੁਲਾਜ਼ਮ ਦੀ ਵੀਡੀਓ ਵੀ ਸੁਣ ਰਿਹਾ ਸੀ ਕਿ ਜਦੋਂ ਸਵਰਨ ਘੋਟਣਾ ਉਹ ਕਿਤੋਂ ਬਾਹਰੋਂ ਆਇਆ ਤੇ ਜਥੇਦਾਰ ਜੀ ਦੇ ਉੱਤੇ ਬੜਾ ਤਸ਼ੱਦਦ ਜਿਹੜਾ ਆ ਉਹ ਢਾਇਆ ਹੋਇਆ ਸੀ, ਚੱਡੇ ਤਾਂ ਪਹਿਲਾਂ ਹੀ ਪਾੜੇ ਹੋਏ ਸੀ, ਤੇ ਉਹਨੇ ਜਥੇਦਾਰ ਜੀ ਦੇ ਆ ਕੇ ਨਲਾਂ ਦੇ ਵਿੱਚ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ ਪੁਲਸੀਆਂ ਨੂੰ ਕਹਿੰਦਾ ਕਿ ਦੇਖੋ ਤੁਹਾਡੇ ਜਥੇਦਾਰ ਦਾ ਜਿਹੜਾ ਆ ਉਹ ਪਿਸ਼ਾਬ ਨਿਕਲ ਗਿਆ ਆ। ਉਹ ਅੱਗੋਂ ਪੁਲਸੀਆ ਕਹਿੰਦਾ ਕਹਿੰਦਾ ਜੀ ਇਹ ਪਿਸ਼ਾਬ ਨਹੀਂ, ਇਹ ਤਾਂ ਖੂਨ ਆ ਜੀ। ਕਹਿਣ ਤੋਂ ਭਾਵ ਕਿ ਇੰਨੇ ਜ਼ਿਆਦਾ ਸਾਡੇ ਜਥੇਦਾਰ ਜੀ ਨੂੰ ਤਸੀਹੇ ਦਿੱਤੇ ਗਏ ਤੇ ਇਹ ਤਸੀਹੇ ਦੀ ਇੰਨੀ ਇੰਤਹਾ ਹੋ ਗਈ ਕਿ ਜਥੇਦਾਰ ਜੀ ਨੂੰ ਬਾਅਦ ਵਿੱਚ ਗੋਲੀ ਮਾਰ ਕੇ ਸ਼ਹੀਦ ਵੀ ਕਰ ਦਿੱਤਾ। ਫਿਰ ਬਾਅਦ ਵਿੱਚ ਉਹਨਾਂ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ, ਜਿਵੇਂ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਤਾਂ ਆਪਾਂ ਸਾਰਿਆਂ ਨੇ ਪੜ੍ਹਿਆ ਆ, ਉਹੀ ਭਾਈ ਮਨੀ ਸਿੰਘ ਜੀ ਵਾਲੀ ਜਿਹੜੀ ਸ਼ਹਾਦਤ ਆ ਉਹ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਜਿਹੜੀ ਆ ਹੋਈ। ਦੂਜੀ ਗੱਲ ਇਨਸਾਫ ਦੀ ਗੱਲ ਕਰਦੇ ਆ। ਸੋ ਇਨਸਾਫ ਹਿੰਦ ਸਟੇਟ ਨੇ ਸਾਡੇ ਜਥੇਦਾਰ ਨੂੰ ਸ਼ਹੀਦ ਕੀਤਾ। ਇਹ ਗੱਲ ਤਾਂ ਪੱਕੀ ਆ ਕਿ ਉਸ ਹਿੰਦ ਸਟੇਟ ਨੇ, ਹਿੰਦੂ ਸਾਮਰਾਜ ਨੇ, ਦਿੱਲੀ ਦਰਬਾਰ ਨੇ, ਭਾਵੇਂ ਉਹ ਕਾਂਗਰਸ ਦੀ ਸਰਕਾਰ ਹੋਵੇ ਤੇ ਚਾਹੇ ਉਹ ਭਾਜਪਾਈਆਂ ਦੀ ਮੋਦੀਕੀਆਂ ਦੀ ਜਿਹੜੀ ਸਰਕਾਰ ਆ ਉਹ ਹੋਵੇ, ਸਾਨੂੰ ਕਿਸੇ ਨੇ ਇਨਸਾਫ ਨਹੀਂ ਦੇਣਾ। ਉੱਨੀ ਸੌ ਤਰਿਆਨਵੇਂ ਚ ਜਥੇਦਾਰ ਜੀ ਦੀ ਸ਼ਹਾਦਤ ਹੋਈ ਆ, ਆ ਦੋ ਹਜ਼ਾਰ ਚੌਵੀ ਜਿਹੜਾ ਆ ਉਹ ਅੱਜ ਤੀਹ ਸਾਲ ਤੋਂ ਵੱਧ ਜਿਹੜਾ ਸਮਾਂ ਆ ਉਹ ਬੀਤ ਚੁੱਕਾ ਹੋਇਆ।
ਭਾਈ ਸਾਹਿਬ ਜੀ,
ਪਰ ਸਿੱਖ ਕੌਮ ਨੂੰ ਜਿਨ੍ਹਾਂ ਤੋਂ ਇਨਸਾਫ ਦੀ ਆਸ ਸੀ ਉਹ ਤਾਂ ਅਕਾਲੀ ਸਨ, ਪਰ ਜਦੋਂ ਅਕਾਲੀਆਂ ਨੇ ਹੀ ਇਨਸਾਫ ਨਹੀਂ ਦਿੱਤਾ, ਬਾਦਲਾਂ ਨੇ ਹੀ ਇਨਸਾਫ ਨਹੀਂ ਦਿੱਤਾ, ਇਹਨਾਂ ਦੀਆਂ ਤਿੰਨ ਚਾਰ ਵਾਰ ਸਰਕਾਰਾਂ ਬਣ ਗਈਆਂ। ਉੱਨੀ ਸੌ ਸਤਾਨਵੇਂ ਵਿੱਚ ਇਹਨਾਂ ਦੀ ਜਿਹੜੀ ਸਰਕਾਰ ਆ ਉਹ ਬਣੀ, ਦੋ ਹਜ਼ਾਰ ਸੱਤ ਦੇ ਵਿੱਚ ਬਣੀ, ਦੋ ਹਜ਼ਾਰ ਬਾਰਾਂ ਦੇ ਵਿੱਚ ਬਣੀ। ਜਦੋਂ ਅਕਾਲੀਆਂ ਨੇ ਇਨਸਾਫ ਨਹੀਂ ਦਿੱਤਾ ਤਾਂ ਫਿਰ ਦੂਜੀਆਂ ਸਰਕਾਰਾਂ ਨੇ ਜਿਹੜਾ ਇਨਸਾਫ ਹੈ ਉਹ ਕਿੱਥੋਂ ਦੇਣਾ ਸੀ?
ਜਥੇਦਾਰ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਬੱਤੀ ਸਾਲ ਬਾਅਦ ਜਥੇਦਾਰ ਕਾਉਂਕੇ ਜੀ ਦਾ ਜਿਹੜਾ ਘਰ ਉਹ ਲੱਭਿਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦਾ ਘਰ ਨਾ ਉਹ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਜਾਂ ਬਾਦਲਕਿਆਂ ਨੂੰ ਹੁਣ ਪਤਾ ਲੱਗਾ ਹੋਏਗਾ, ਪਰ ਖਾਲਸਾ ਪੰਥ ਜਾਂ ਪੰਥਕ ਜਥੇਬੰਦੀਆਂ ਉਹ ਤਾਂ ਹਰ ਸਾਲ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਹੋਣਾ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਉਹ ਮਨਾਉਂਦੀਆਂ ਆ, ਇਨਸਾਫ ਦੇ ਲਈ ਜਿਹੜੀਆਂ ਜੱਦੋ-ਜਹਿਦ ਆ ਉਹ ਕਰਦੀਆਂ ਆ ਰਹੀਆਂ ਆ। ਬਾਦਲ ਕਿਆਂ ਨੇ, ਪ੍ਰਕਾਸ਼ ਸਿੰਘ ਬਾਦਲ ਨੇ, ਉਹਨੇ ਆਖਿਆ ਸੀ ਉੱਨੀ ਸੌ ਸਤਾਨਵੇਂ ਦੀ ਸਰਕਾਰ ਬਣਨ ਤੋਂ ਪਹਿਲਾਂ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤੇ ਜਿੰਨੇ ਵੀ ਸਿੱਖ ਨੌਜਵਾਨਾਂ ਦੇ ਕਾਤਲ ਪੁਲਿਸ ਅਫਸਰ ਆ ਅਸੀਂ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦਾ ਜਿਹੜਾ ਇਨਸਾਫ ਆ ਉਹ ਕਰਾਂਗੇ, ਭਾਈ ਜਸਵੰਤ ਸਿੰਘ ਜੀ ਖਾਲੜਾ ਮਨੁੱਖੀ ਹੱਕਾਂ ਦੇ ਜਿਹੜੇ ਪਹਿਰੇਦਾਰ ਸਨ ਉਹਨਾਂ ਦਾ ਇਨਸਾਫ ਹੋਏਗਾ, ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਨ੍ਹਾਂ ਨੂੰ ਦੋ ਜੀਬਾਂ ਦੇ ਨਾਲ ਬੰਨ੍ਹ ਕੇ ਜਿਹੜਾ ਆ ਉਹ ਵਿੱਚੋਂ ਪਾੜ ਦਿੱਤਾ ਗਿਆ ਕਿ ਉਹਨਾਂ ਦਾ ਇਨਸਾਫ ਜਿਹੜਾ ਆ ਉਹ ਹੋਏਗਾ, ਝੂਠੇ ਮੁਕਾਬਲਿਆਂ ਦਾ ਜਿਹੜਾ ਇਨਸਾਫ ਆ ਉਹ ਹੋਏਗਾ। ਸਿੱਖ ਕੌਮ ਨੇ, ਪੰਜਾਬ ਵਾਸੀਆਂ ਨੇ ਬਾਦਲ ਕਿਆਂ ਤੇ ਯਕੀਨ ਕੀਤਾ, ਕਿਉਂਕਿ ਸਾਰੇ ਹੀ ਕਾਂਗਰਸ ਦੀ ਹਕੂਮਤ ਤੋਂ, ਕਾਂਗਰਸ ਤੋਂ ਜਿਹੜੇ ਆ ਸਤਾਏ ਹੋਏ ਸਨ। ਕਿੰਨੇ ਸਾਡੇ ਉੱਤੇ ਘੱਲੂਘਾਰੇ ਸਾਕੇ ਵਾਪਰ ਗਏ, ਝੂਠੇ ਮੁਕਾਬਲੇ ਹੋਏ, ਦਿੱਲੀ ਵਿੱਚ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਪੱਤ ਉਹ ਰੋਲੀ ਜਾਂਦੀ ਆ।
ਸਾਡਾ ਇਸ਼ਟ ਹੀ ਸੁਰੱਖਿਅਤ ਨਹੀਂ। ਇਹਨਾਂ ਨੂੰ ਬਾਦਲਕਿਆਂ ਨੂੰ ਜਿਹੜੀਆਂ ਵੋਟਾਂ ਆ ਉਸ ਸਮੇਂ ਪਾਈਆਂ ਗਈਆਂ, ਪਰ ਇਹਨਾਂ ਨੇ ਕੀ ਕੀਤਾ ਕਿ ਪਹਿਲੀ ਗੱਲ ਤਾਂ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਜਾਂ ਹੋਰਾਂ ਸਿੱਖਾਂ ਦਾ ਇਨਸਾਫ ਹੀ ਨਹੀਂ ਦਿੱਤਾ, ਕੋਈ ਗੱਲ ਹੀ ਨਹੀਂ ਕੀਤੀ। ਪਰ ਜਿਸ ਸਮੇਂ ਸਿੱਖ ਕੌਮ ਨੇ ਦਬਾਅ ਬਣਾਇਆ ਕਿ ਭਾਈ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦੇ ਨਾਲ ਕੀ ਬੀਤੀ ਜਾਂ ਉਹਨਾਂ ਕਾਤਲ ਪੁਲਿਸ ਅਫਸਰਾਂ ਨੂੰ ਸਜ਼ਾ ਦਿੱਤੀ ਜਾਵੇ, ਜਥੇਦਾਰ ਜੀ ਦੇ ਬਾਰੇ ਬਾਅਦ ਵਿੱਚ ਸਿੱਖ ਕੌਮ ਦੇ ਦਬਾਅ ਹੇਠ ਬਾਦਲਕਿਆਂ ਨੇ ਇੱਕ ਬੀਪੀ ਤਿਵਾੜੀ ਦਾ ਜਿਹੜਾ ਕਮਿਸ਼ਨ ਆ ਉਹ ਤਾਂ ਬਣਾ ਦਿੱਤਾ, ਜਿਹਦੀ ਜਿਹੜੀ ਰਿਪੋਰਟ ਆ ਉਹ ਤਕਰੀਬਨ ਤਿੰਨ ਮਹੀਨਿਆਂ ਵਿੱਚ ਆਉਣੀ ਸੀ। ਪਰ ਜਦੋਂ ਸਵਾ ਸਾਲ ਬਾਅਦ ਉਹ ਰਿਪੋਰਟ ਤਿਆਰ ਹੋਈ, ਉਨੱਤੀ ਸਤੰਬਰ ਉੱਨੀ ਸੌ ਨੜਿਨਵੇਂ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਸੌਂਪ ਦਿੱਤੀ ਗਈ ਤੇ ਉਹ ਜਿਹੜੀ ਰਿਪੋਰਟ ਸੀ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦੀ, ਜਿਹਦੇ ਆਧਾਰ ਉੱਤੇ ਜਿਹੜੀ ਕਾਰਵਾਈ ਆ ਉਹ ਪੁਲਿਸ ਅਫਸਰਾਂ ਤੇ ਹੋਣੀ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਰਿਪੋਰਟ ਉੱਥੇ ਹੀ ਦੱਬ ਦਿੱਤੀ ਤੇ ਲੋਕਾਂ ਨੂੰ ਇਹ ਮੁਹਾਰਨੀ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਕਿ ਛੱਡੋ ਜੀ, ਇਹ ਹੁਣ ਪਿਛਲੇ ਸਮੇਂ ਦੀਆਂ ਗੱਲਾਂ, ਹੁਣ ਵਿਕਾਸ ਦੀ ਜਿਹੜੀ ਗੱਲ ਆ ਉਹ ਕਰੋ। ਤੇ ਜਿਸ ਬੁੱਚੜ ਸੁਮੇਧ ਸੈਣੀ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੇ ਉੱਤੇ ਸਿਗਰਟ ਦਾ ਧੂੰਆਂ ਮਾਰਿਆ ਸੀ, ਸੋ ਉਸ ਬੁੱਚੜ ਜਲਾਦ ਨੂੰ ਬਾਦਲ ਕਿਆਂ ਨੇ ਜਿਹੜਾ ਆ ਉਹ ਆਪਣੇ ਰਾਜ ਦੇ ਵਿੱਚ ਇਹਨਾਂ ਨੇ ਪੁਲਿਸ ਮੁਖੀ ਜਿਹੜਾ ਡੀਜੀਪੀ ਆ ਉਹ ਬਣਾ ਦਿੱਤਾ। ਸਵਰਨ ਘੋਟਨੇ ਵਰਗਿਆਂ ਨੂੰ ਜਿਹੜੇ ਵੱਡੇ ਅਹੁਦੇ ਆ ਉਹ ਦਿੱਤੇ। ਇਜ਼ਹਾਰ ਆਲਮ ਜਿਹਨੇ ਉਹ ਆਲਮ ਸੈਨਾ ਬਣਾਈ ਹੋਈ ਸੀ, ਸਾਰੀ ਕੈਟਾਂ ਦੀ ਸੈਨਾ ਸੀ, ਕਿੰਨਾ ਉਹਨੇ ਸਿੱਖ ਜਵਾਨੀ ਦਾ ਘਾਣ ਕੀਤਾ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਕੇ ਜਿਹੜਾ ਸੀਨੀਅਰ ਮੀਤ ਪ੍ਰਧਾਨ ਜਿਹੜਾ ਆ ਉਹ ਬਣਾ ਦਿੰਦੇ ਆ। ਵਿਰਕ ਵਰਗਿਆਂ ਨੂੰ ਜਿਹੜੇ ਵੱਡੇ ਅਹੁਦੇ ਆ ਉਹ ਦਿੰਦੇ। ਕਹਿਣ ਤੋਂ ਭਾਵ ਕਿ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦੇ ਜਿਹੜੇ ਕਾਤਲ ਪੁਲਿਸ ਅਫਸਰ ਸਨ ਸਵਰਨ ਘੋਟਨੇ ਵਰਗੇ, ਉਹਨਾਂ ਨੂੰ ਜੇਕਰ ਬਚਾਇਆ ਆ ਤੇ ਉਹ ਬਾਦਲ ਕਿਆਂ ਨੇ ਬਚਾਇਆ ਆ, ਉਹ ਹਿੰਦ ਸਟੇਟ ਨੇ ਜਿਹੜਾ ਆ ਉਹ ਬਚਾਇਆ ਆ, ਤੇ ਕਿਸੇ ਨੇ ਵੀ ਜਿਹੜਾ ਇਨਸਾਫ ਹੀ ਨਹੀਂ ਦੇਣਾ।
ਤੁਹਾਡੀ ਗੱਲ ਰੁਕਦੀ ਇੱਥੇ ਕਿ ਅੱਜ ਕਿਉਂ ਗੱਲ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਆ?
ਦੇਖੋ, ਸ਼੍ਰੋਮਣੀ ਕਮੇਟੀ ਨਾ ਹੁਣ ਪੰਥਕ ਸਫਾਂ ਦੇ ਵਿੱਚੋਂ ਬਿਲਕੁਲ ਜਿਹੜੀ ਆ ਉਹ ਖਤਮ ਹੋ ਚੁੱਕੀ ਆ। ਇਹਨਾਂ ਦੀ ਜਿਹੜੀ ਸਾਖ ਆ ਉਹ ਬਿਲਕੁਲ ਖਤਮ ਹੋ ਚੁੱਕੀ ਆ। ਉਹ ਪੁਰਾਤਨ ਅਕਾਲੀ ਹੁੰਦੇ ਸਨ ਨਾ ਜਿਹੜੇ ਕਹਿੰਦੇ ਸਨ ਕਿ ਪੰਥ ਵਸੈ ਮੈਂ ਉਜੜਾਂ ਮਨ ਚਾਉ ਘਨੇਰਾ, ਪਰ ਅੱਜ ਵਾਲੇ ਜਿਹੜੇ ਬਾਦਲ ਕੇ ਅਖੌਤੀ ਅਕਾਲੀ ਆ, ਇਹ ਕਹਿੰਦੇ ਕਿ ਸਾਡੀ ਸਿਆਸਤ ਚਮਕਣੀ ਚਾਹੀਦੀ ਆ। ਉਹ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਨ ਦੀ ਜਿਹੜੀ ਭੁੱਖ ਆ ਉਹ ਸਤਾ ਰਹੀ ਆ। ਇਹ ਹੁਣ ਵਾਰ-ਵਾਰ ਜਿਹੜੇ ਪੰਥਕ ਮੁੱਦੇ ਆ ਉਹ ਚੁੱਕ ਰਹੇ ਆ। ਤੇ ਜਿੱਥੋਂ ਤੱਕ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ ਵਾਲਾ ਮਾਮਲਾ ਆ, ਉਹ ਇਹਨਾਂ ਨੇ ਮੁੱਦਾ ਉਠਾਇਆ ਹੀ ਨਹੀਂ, ਇਹ ਤਾਂ ਮੁੱਦਾ ਦੱਬ ਦੇਣਾ ਚਾਹੁੰਦੇ ਸੀ, ਪਰ ਉਹ ਧੰਨਤਾ ਦੇ ਯੋਗ ਆ ਮਨੁੱਖੀ ਅਧਿਕਾਰ ਸੰਗਠਨ ਵਾਲੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਰਿਪੋਰਟ ਆ ਉਹ ਪਹੁੰਚਾ ਦਿੱਤੀ, ਜਿਹੜੀ ਰਿਪੋਰਟ ਹੁਣ ਬਾਦਲਕਿਆਂ ਦਾ ਜਿਹੜਾ ਫੰਦਾ ਆ ਉਹ ਬਣ ਚੁੱਕੀ ਹੋਈ ਏ। ਹੁਣ ਤੁਸੀਂ ਦੇਖੋ ਕਿ ਸ਼੍ਰੋਮਣੀ ਕਮੇਟੀ ਵਾਲੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਦਲਾਂ ਵੱਲੋਂ ਥਾਪੇ ਹੋਏ ਜਿਹੜੇ ਜਥੇਦਾਰ ਆ ਗਿਆਨੀ ਰਘਬੀਰ ਸਿੰਘ, ਉਹ ਕਹਿ ਰਹੇ ਆ ਕਿ ਇਨਸਾਫ ਮਿਲਣਾ ਚਾਹੀਦਾ ਜਾਂ ਬੀਪੀ ਤਿਵਾੜੀ ਦੀ ਰਿਪੋਰਟ ਦੇ ਆਧਾਰ ਉੱਤੇ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ। ਬਿਲਕੁਲ ਹੋਣੀ ਚਾਹੀਦੀ ਆ। ਉਹਨਾਂ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ, ਉਹਨਾਂ ਵਿੱਚੋਂ ਤਾਂ ਬਹੁਤ ਸਾਰੇ ਮਰ ਵੀ ਚੁੱਕੇ ਹੋਏ ਆ, ਨਰਕਾਂ ਦੇ ਵਿੱਚ ਪਹੁੰਚ ਚੁੱਕੇ ਹੋਏ ਆ, ਪਰ ਫਿਰ ਵੀ ਜਿਹੜੇ ਬੰਦੇ ਹੈ ਆ ਉਹਨਾਂ ਮਰਿਆਂ ਦੇ ਉੱਤੇ ਵੀ ਜਿਹੜਾ ਮੁਕੱਦਮਾ ਆ ਉਹ ਚੱਲਣਾ ਚਾਹੀਦਾ ਆ।
ਕਿਉਂਕਿ ਰਿਕਾਰਡ ਤੇ ਉਹ ਬਣਨਾ ਚਾਹੀਦਾ ਆ। ਤੁਸੀਂ ਦੇਖੋ ਕਿ ਜਦੋਂ ਬਾਦਲ ਕਿਆਂ ਦੀਆਂ ਸਰਕਾਰਾਂ ਰਹੀਆਂ ਸਨ, ਜੇਕਰ ਉਦੋਂ ਹੀ ਬੀਪੀ ਤਿਵਾੜੀ ਦੀ ਰਿਪੋਰਟ ਦੇ ਆਧਾਰ ਉੱਤੇ ਜਿਹੜੇ ਕਾਰਵਾਈ ਕਰਦੇ ਤਾਂ ਬਹੁਤ ਵਧੀਆ ਹੋਣਾ ਸੀ, ਜਿਹੜਾ ਇਨਸਾਫ ਜਿਹੜਾ ਆ ਉਹ ਮਿਲ ਵੀ ਸਕਦਾ ਸੀ। ਲੇਕਿਨ ਬਾਦਲ ਕਿਆਂ ਨੇ ਉਹਨਾਂ ਪੁਲਿਸ ਅਫਸਰਾਂ ਨੂੰ ਜਿਹੜਾ ਆ ਉਹ ਬਚਾਇਆ। ਤੁਸੀਂ ਦੇਖੋ ਕਿ ਹੁਣ ਜਦੋਂ ਬਾਦਲ ਕੇ ਪੂਰਾ ਘਿਰ ਚੁੱਕੇ ਹੋਏ ਆ ਤੇ ਹੁਣ ਬਾਦਲ ਕੇ ਕਹਿ ਰਹੇ ਆ ਕਿ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਆ ਉਹੀ ਗਲਤ ਸੀ, ਅਸੀਂ ਕਹਿੰਦੇ ਕਿ ਕਾਰਵਾਈ ਕੀ ਕਰਦੇ। ਉਹ ਲੱਖ ਲਾਹਨਤ ਆ, ਦੁਰ ਲਾਹਨਤ ਆ। ਜੇਕਰ ਇਹਨਾਂ ਨੂੰ ਲੱਗਦਾ ਕਿ ਬੀਪੀ ਤਿਵਾੜੀ ਦੀ ਰਿਪੋਰਟ ਗਲਤ ਆ ਤੇ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਆ ਉਹ ਵੀ ਬਣਾਈ ਤਾਂ ਤੁਸੀਂ ਸੀ, ਬਾਦਲ ਕਿਆਂ ਨੇ ਕਮਿਸ਼ਨ ਬਣਾਇਆ ਸੀ ਨਾ। ਤੇ ਫਿਰ ਜੇਕਰ ਇਹਨਾਂ ਨੂੰ ਲੱਗਦਾ ਹੀ ਆ ਕਿ ਰਿਪੋਰਟ ਗਲਤ ਆ ਤੇ ਫਿਰ ਬੀਪੀ ਤਿਵਾੜੀ ਦੀ ਰਿਪੋਰਟ ਉਸ ਸਮੇਂ ਰੱਦ ਕਰਕੇ ਤੇ ਨਵਾਂ ਕਮਿਸ਼ਨ ਬਿਠਾ ਲੈਂਦੇ, ਨਵੀਂ ਰਿਪੋਰਟ ਜਿਹੜੀ ਆ ਉਹ ਤਿਆਰ ਕਰ ਲੈਂਦੇ। ਖਾਲਸਾ ਪੰਥ ਨੂੰ ਉਸ ਸਮੇਂ ਬਾਦਲ ਕੇ ਦੱਸਦੇ ਕਿ ਭਾਈ ਇਹ ਇਸ ਰਿਪੋਰਟ ਦੇ ਵਿੱਚ ਆਹ ਆਹ ਕਮੀਆਂ ਆ ਤੇ ਉਹਨਾਂ ਕਮੀਆਂ ਨੂੰ ਦੂਰ ਕਰਕੇ ਉਹਨਾਂ ਪੁਲਿਸ ਅਫਸਰਾਂ ਨੂੰ ਜਿਹੜੀਆਂ ਸਜ਼ਾਵਾਂ ਆ ਉਹ ਦਵਾਈਆਂ ਜਾਂਦੀਆਂ। ਤੁਸੀਂ ਦੇਖੋ ਇਹਨਾਂ ਦਾ ਪਖੰਡ ਕਿੱਡਾ ਵੱਡਾ ਆ। ਅੱਜ ਇਹਨਾਂ ਨੇ ਤਕਰੀਬਨ ਤੀਹ ਇਕੱਤੀ ਸਾਲਾਂ ਬਾਅਦ ਆ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦਾ ਜਿਹੜਾ ਭੋਗ ਆ ਉਹ ਪਵਾਇਆ ਸ੍ਰੀ ਅਖੰਡ ਪਾਠ ਸਾਹਿਬ ਦਾ। ਪਰ ਖਾਲਸਾ ਪੰਥ ਇਹਨਾਂ ਦੇ ਕੋਲੋਂ ਜਵਾਬ ਮੰਗਦਾ ਕਿ ਬਾਦਲ ਕੇ ਪਹਿਲਾਂ ਕਿੱਥੇ ਮਰੇ ਸੀ, ਇਹ ਜਥੇਦਾਰ ਪਹਿਲਾਂ ਕਿੱਥੇ ਮਰੇ ਸੀ, ਸ਼੍ਰੋਮਣੀ ਕਮੇਟੀ ਵਾਲੇ ਪਹਿਲਾਂ ਕਿੱਥੇ ਮਰੇ ਸੀ? ਕਿ ਇਹਨਾਂ ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਕਦੀ ਜਿਹੜੀ ਯਾਦ ਆ ਉਹ ਨਹੀਂ ਆਈ? ਇੰਨਾ ਲੰਬਾ ਸਮਾਂ, ਇੱਥੋਂ ਤੱਕ ਕਿ ਪਹਿਲਾਂ ਇਹਨਾਂ ਨੇ ਸਵਰਨ ਘੋਟਣੇ, ਜਿਹੜੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਜਿਹੜੇ ਕਾਤਲ ਸਨ ਨਾ, ਸਵਰਨ ਘੋਟਣਾ, ਪਹਿਲਾਂ ਸ਼੍ਰੋਮਣੀ ਕਮੇਟੀ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਸਵਰਨ ਘੋਟਣੇ ਦਾ ਜਿਹੜਾ ਭੋਗ ਆ ਇਹਨਾਂ ਨੇ ਜਲੰਧਰ ਦੇ ਵਿੱਚ ਪਵਾਇਆ। ਤੇ ਇੱਥੋਂ ਤੱਕ ਕਿ ਇਹਨਾਂ ਨੇ ਇੱਕ ਰਾਗੀ ਸਿੰਘ ਦੀ ਜਿਹੜੀ ਡਿਊਟੀ ਆ ਉਹ ਵੀ ਲਗਾਈ ਸ੍ਰੀ ਦਰਬਾਰ ਸਾਹਿਬ ਤੋਂ ਆਰਡਰ ਕਰਕੇ। ਭਾਈ ਬਲਦੇਵ ਸਿੰਘ ਵਡਾਲਾ ਦੀ ਜਿਹੜੀ ਡਿਊਟੀ ਆ ਉਹ ਚੌਵੀ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਲਾਈ ਜਾਂਦੀ ਆ ਕਿ ਤੁਸੀਂ ਸਵਰਨ ਘੋਟਣੇ ਦੇ ਭੋਗ ਦੇ ਉੱਤੇ ਉੱਥੇ ਜਿਹੜਾ ਕੀਰਤਨ ਕਰਨਾ। ਉਸ ਸਿੱਖ ਨੇ ਜਦੋਂ ਨਾ ਕੀਤੀ ਤੇ ਸ਼੍ਰੋਮਣੀ ਕਮੇਟੀ ਦੇ ਡਾਕਟਰ ਰੂਪ ਸਿੰਘ ਜਿਹੜਾ ਸਕੱਤਰ ਸੀ, ਮੁੱਖ ਸਕੱਤਰ, ਉਹਨੇ ਵਡਾਲਾ ਸਾਹਿਬ ਨੂੰ ਜਿਹੜੀਆਂ ਧਮਕੀਆਂ ਤੱਕ ਦਿੱਤੀਆਂ। ਉਹ ਕਹਿੰਦਾ ਕਿ ਤੈਨੂੰ ਕੀ ਲੱਗੇ ਕਿ ਜਿਹੜਾ ਮਰਜ਼ੀ ਪੁਲਿਸ ਅਫਸਰ ਹੋਵੇ ਤੂੰ ਬਸ ਉੱਥੇ ਕੀਰਤਨ ਕਰਨ ਜਾਣਾ ਆ। ਸੋ ਇਹਨਾਂ ਦੇ ਸਿਰ ਦੇ ਵਿੱਚ ਸਵਾਹ ਪੈਣੀ ਚਾਹੀਦੀ ਕਿ ਇੱਕ ਪਾਸੇ ਜਥੇਦਾਰ ਕਾਉਂਕੇ ਦਾ ਭੋਗ ਵੀ ਸ਼੍ਰੋਮਣੀ ਕਮੇਟੀ ਬਾਦਲ ਕੇ ਪਵਾ ਰਹੇ ਆ ਤੇ ਦੂਜੇ ਪਾਸੇ ਜਿਹੜੇ ਜਥੇਦਾਰ ਦੇ ਕਾਤਲ ਸਨ ਸਵਰਨ ਘੋਟਣੇ ਵਰਗੇ, ਉਹਨਾਂ ਦਾ ਭੋਗ ਵੀ ਇਹ ਪਵਾ ਰਹੇ ਆ, ਰਾਗੀ ਭੇਜਦੇ ਆ। ਤੇ ਉੱਥੋਂ ਦੀ ਜਿਹੜੀ ਗੁਰਦੁਆਰਾ ਕਮੇਟੀ ਸੀ ਜਲੰਧਰ ਦੀ, ਉਹ ਕਹਿੰਦੀ ਆ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਉਸ ਸਮੇਂ ਦਾ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ, ਉਹਨੇ ਸਾਨੂੰ ਜਿਹੜੀ ਆਗਿਆ ਆ ਉਹ ਦਿੱਤੀ ਹੋਈ ਹੈ। ਤੇ ਜਦੋਂ ਸਾਡੇ ਸਿੰਘ, ਸਾਡੇ ਜਿਹੜੇ ਜਥੇਬੰਦੀ ਦੇ ਪਹਿਲੇ ਪ੍ਰਧਾਨ ਸਨ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਪ੍ਰਧਾਨ ਭਾਈ ਬਲਵੰਤ ਸਿੰਘ ਗੋਪਾਲਾ ਅਤੇ ਭਾਈ ਸਤਨਾਮ ਸਿੰਘ ਮਨਾਵਾ, ਉਹ ਸਵਰਨ ਘੋਟਣੇ ਦਾ ਭੋਗ ਉੱਥੇ ਰੋਕਣ ਜਾਂਦੇ ਆ। ਤੇ ਤੁਸੀਂ ਦੇਖੋ ਕਿ ਬਾਦਲ ਕਿਆਂ ਦੀ ਉਸ ਸਮੇਂ ਸਰਕਾਰ ਸੀ ਦੋ ਹਜ਼ਾਰ ਤੇਰਾਂ ਵਿੱਚ, ਇਹਨਾਂ ਦੋਹਾਂ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਤੇ ਉੱਥੇ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਭੇਜ ਦਿੱਤਾ ਜਾਂਦਾ ਆ। ਭਾਈ ਬਲਵੰਤ ਸਿੰਘ ਗੋਪਾਲਾ ਉਹਨਾਂ ਨੇ ਉੱਥੇ ਜਾ ਕੇ ਕਮੇਟੀ ਨੂੰ ਆਖਿਆ, ਉੱਥੇ ਉਹਨਾਂ ਨੇ ਪੁਲਿਸ ਸੱਦ ਲਈ ਤੇ ਪੁਲਿਸ ਵਾਲਿਆਂ ਨੇ ਆਖਿਆ ਕਿ ਸਾਡੇ ਬੋਸ ਦਾ ਭੋਗ ਆ, ਤੁਸੀਂ ਇੱਥੇ ਚਲੇ ਜਾਓ। ਤੇ ਉਸ ਸਮੇਂ ਸਿੰਘਾਂ ਨੇ ਆਖਿਆ ਕਿ ਤੁਹਾਡੇ ਬੋਸ ਨੇ ਸਾਡਾ ਜਿਹੜਾ ਪੋਪ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਹ ਮਾਰਿਆ, ਅਸੀਂ ਸਵਰਨ ਘੋਟਣੇ ਦਾ ਜਿਹੜਾ ਅਰਦਾਸ ਹੈ ਉਹ ਇੱਥੇ ਨਹੀਂ ਹੋਣ ਦੇਵਾਂਗੇ, ਇੱਥੇ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਹੈ ਉਹ ਹੋਵੇਗੀ। ਉਹਨਾਂ ਨੇ ਸਮਾਗਮ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਗਿਆਨੀ ਗੁਰਬਚਨ ਸਿੰਘ ਨੇ ਤੇ ਬਾਦਲ ਕਿਆਂ ਨੇ ਬਹੁਤ ਉਸ ਸਮੇਂ ਘਟੀਆ ਜਿਹੜਾ ਰੋਲ ਆ ਉਹ ਨਿਭਾਇਆ।
ਮੈਂ ਆਖਰੀ ਗੱਲ ਵੱਲ ਜਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਇੱਕ ਸੁਲਤਾਨਪੁਰ ਲੋਧੀ ਦੀ ਰਿਪੋਰਟ ਜਿਹੜੀ ਉਹ ਜਨਤਕ ਕੀਤੀ ਜਾਂਦੀ ਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਕਮੇਟੀ ਨੇ ਜਿਹੜੀ ਇਹ ਰਿਪੋਰਟ ਜਨਤਕ ਕੀਤੀ ਏ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਘਟਨਾ ਵਾਪਰੀ ਏ, ਇਹ ਬਹੁਤ ਵਧੀਆ ਉਹਨਾਂ ਨੇ ਕੀਤਾ ਆ, ਕਿਉਂਕਿ ਜਿਹੜੀ ਜਿਹੜਾ ਉੱਥੇ ਜੋ ਕੁਝ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ, ਸੋ ਉਹ ਆਪਾਂ ਇਹ ਕਹਿ ਲਈਏ ਕਿ ਬੜੀ ਮਿਲੀ ਭੁਗਤ ਦੇ ਨਾਲ ਭਗਵੰਤ ਮਾਨ ਨੇ ਇੱਕ ਧੜੇ ਦੇ ਨਾਲ ਜਿਹੜੀ ਯਾਰੀ ਆ ਉਹ ਨਿਭਾਈ, ਗੁਰੂ ਘਰ ਉੱਤੇ ਜਿਹੜਾ ਹਮਲਾ ਆ ਉਹ ਕੀਤਾ, ਜਿਹਨੂੰ ਕੋਈ ਵੀ ਜਿਹੜਾ ਸਿੱਖ ਆ ਉਹ ਬਰਦਾਸ਼ਤ ਨਹੀਂ ਕਰ ਸਕਦਾ। ਪਰ ਨਾਲ ਨਾਲ ਹੀ ਖਾਲਸਾ ਪੰਥ ਬਾਦਲ ਕਿਆਂ ਦੇ ਕੋਲ ਕੋਲੋਂ ਜਵਾਬ ਵੀ ਮੰਗਦਾ ਆ, ਤੇ ਜਿਹੜੀ ਸ਼੍ਰੋਮਣੀ ਕਮੇਟੀ ਨੇ ਰਿਪੋਰਟ ਜਨਤਕ ਕੀਤੀ ਹੈ ਨਾ, ਉਹਨੇ ਇਹ ਸਾਬਤ ਕਰ ਦਿੱਤਾ ਆ, ਉਹਨੇ ਇਹ ਮੋਹਰ ਲਾ ਦਿੱਤੀ ਏ ਕਿ ਜਿਹੜੀ ਬਰਗਾੜੀ ਦੇ ਵਿੱਚ, ਕੋਟਕਪੂਰਾ ਦੇ ਵਿੱਚ ਤੇ ਜਾਂ ਬਹਿਬਲ ਕਲਾਂ ਦੇ ਵਿੱਚ ਜਿਹੜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਹੋਈਆਂ ਸੀ, ਉਸ ਤੋਂ ਬਾਅਦ ਜਿਹੜੀ ਘਟਨਾ ਵਾਪਰੀ ਸੀ, ਸੋ ਉਹ ਵੀ ਉਸ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਹੜਾ ਆ ਉਹ ਜ਼ਿੰਮੇਵਾਰ ਸੀ। ਜਿਵੇਂ ਸੁਲਤਾਨਪੁਰ ਲੋਧੀ ਘਟਨਾ ਦੇ ਵਿੱਚ ਭਗਵੰਤ ਮਾਨ ਦੋਸ਼ੀ ਆ, ਸ਼੍ਰੋਮਣੀ ਕਮੇਟੀ ਦੀ ਰਿਪੋਰਟ ਕਹਿ ਰਹੀ ਹੈ ਕਿ ਮੁੱਖ ਮੰਤਰੀ ਦੋਸ਼ੀ ਆ, ਇਸੇ ਤਰ੍ਹਾਂ ਜਿਹੜਾ ਹੀ ਬਰਗਾੜੀ, ਬਹਿਬਲ ਕਲਾਂ ਤੇ ਕੋਟਕਪੂਰਾ ਘਟਨਾ ਦੇ ਵਿੱਚ ਉਸ ਸਮੇਂ ਦਾ ਜਿਹੜਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ ਜਾਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਜਿਹੜਾ ਆ ਉਹ ਦੋਸ਼ੀ ਹੈ। ਕਮੇਟੀ ਵੱਲੋਂ ਹੁਣ ਜਿਹੜੀ ਆ ਉਹ ਇੱਕ ਮੋਹਰ ਲੱਗ ਚੁੱਕੀ ਹੋਈ ਹੈ, ਤੇ ਖਾਲਸਾ ਪੰਥ ਇਹਨਾਂ ਦੇ ਕੋਲੋਂ ਜਵਾਬ ਮੰਗਦਾ ਆ ਕਿ ਬਰਗਾੜੀ ਜਾਂ ਕੋਟਕਪੂਰਾ ਜਾਂ ਬਹਿਬਲ ਕਾਂਡ ਦੀ ਜਿਹੜੀ ਰਿਪੋਰਟ ਆ ਉਹ ਸ਼੍ਰੋਮਣੀ ਕਮੇਟੀ ਨੇ ਜਿਹੜੀ ਆ ਉਹ ਕਦੋਂ ਬਣਾਉਣੀ ਆ? ਸ਼੍ਰੋਮਣੀ ਕਮੇਟੀ ਨੇ ਬਾਦਲ ਕਿਆਂ ਨੂੰ ਬਚਾਇਆ ਕਿਉਂ? ਕੀ ਇਹਨਾਂ ਨੂੰ ਗੁਰੂ ਗ੍ਰੰਥ ਜਾਂ ਗੁਰੂ ਪੰਥ ਦੇ ਨਾਲੋਂ ਜਿਹੜੇ ਬਾਦਲ ਕੇ ਆ ਉਹ ਜ਼ਿਆਦਾ ਪਿਆਰੇ ਆ? ਸ਼੍ਰੋਮਣੀ ਕਮੇਟੀ ਨੂੰ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੇ ਨਾਲ ਲੱਗਦਾ ਆ ਕਿ ਕੋਈ ਸਰੋਕਾਰ ਨਹੀਂ ਰਿਹਾ, ਇਹ ਆਪਣੇ ਪੰਥਕ ਹਿੱਤ ਦੇਖਦੇ ਆ। ਹੁਣ ਇਹਨਾਂ ਨੇ ਭਗਵੰਤ ਮਾਨ ਸਰਕਾਰ ਦਾ ਵਿਰੋਧ ਕਰਨਾ ਸੀ, ਵੇਖੋ ਮਿੰਟੋ ਮਿੰਟ ਰਿਪੋਰਟ ਵੀ ਬਣ ਗਈ, ਜਨਤਕ ਵੀ ਹੋ ਗਈ, ਪਰ ਬਰਗਾੜੀ ਕਾਂਡ ਵੇਲੇ ਇਹੀ ਸ਼੍ਰੋਮਣੀ ਕਮੇਟੀ ਚੁੱਪ ਰਹੀ, ਤੇ ਜਦੋਂ ਸਿੱਖ ਸੰਗਤਾਂ ਰੋਸ ਧਰਨੇ ਕਰ ਰਹੀਆਂ ਸਨ ਤਾਂ ਸੁਖਬੀਰ ਬਾਦਲ ਬਿਆਨ ਦਿੰਦਾ ਸੀ ਕਿ ਇਹ ਵਿਹਲੇ ਆ ਜਾਂਦੇ ਆ, ਇਹਨਾਂ ਨੂੰ ਘਰਾਂ ਦੇ ਵਿੱਚੋਂ ਜਿਹੜਾ ਕੋਈ ਨਹੀਂ ਪੁੱਛਦਾ। ਤੇ ਹੁਣ ਸ਼੍ਰੋਮਣੀ ਕਮੇਟੀ ਆਪ ਖੁਦ ਹੀ ਬੰਦੀ ਸਿੰਘਾਂ ਦੀ ਰਿਹਾਈਆਂ ਦੇ ਲਈ ਜਿਹੜਾ ਉਹ ਧਰਨੇ ਲਾਉਂਦੀ ਫਿਰਦੀ ਆ, ਸੁਲਤਾਨਪੁਰ ਲੋਧੀ ਘਟਨਾ ਦੇ ਵਿੱਚ ਜਿਹੜੀ ਆ ਉਹ ਧਰਨੇ ਲਾਉਂਦੀ ਫਿਰਦੀ ਆ। ਇਹ ਤੇ ਹੁਣ ਉਹ ਗੱਲ ਹੋਈ ਕਿ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਸੋ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਆ ਪੰਥਕ ਰੋਲ ਅਦਾ ਕਰਨਾ ਚਾਹੀਦਾ ਸੀ, ਪਰ ਸ਼੍ਰੋਮਣੀ ਕਮੇਟੀ ਬਾਦਲਕਿਆਂ ਦੀ ਭਗਤੀ ਦੇ ਵਿੱਚ ਇੰਨੀ ਲੀਨ ਹੋ ਚੁੱਕੀ ਆ ਕਿ ਉਹ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੇ ਨਾਲ ਲਗਾਤਾਰ ਜਿਹੜੀ ਵੈਰ ਆ ਉਹ ਕਮਾ ਰਹੀ ਆ।
ਧੰਨਵਾਦ ਜੀ। ਇਹ ਸਨ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਜਿਹੜਾ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੇ ਮੁੱਦੇ ਉੱਤੇ ਜਿਹੜੀ ਸ਼੍ਰੋਮਣੀ ਕਮੇਟੀ ਕਿਸ ਤਰ੍ਹਾਂ ਸਿਆਸਤ ਕਰਦੀ ਨਜ਼ਰ ਆ ਰਹੀ ਆ। ਲੋਕ ਸਵਾਲ ਕਰਦੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਅੱਜ ਬੱਤੀ ਸਾਲ ਬਾਅਦ ਤੁਹਾਨੂੰ ਅੱਜ ਚੇਤਾ ਆ ਗਿਆ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੀ ਸ਼ਹੀਦੀ ਨੂੰ ਅ, ਸਿਆਸਤ ਕਰਨ ਦਾ, ਜਾਂ ਕਿ ਜਿਹੜੀ ਰਿਪੋਰਟ ਜਿਹੜੀ ਜਨਤਕ ਕੀਤੀ ਉਸ ਬਾਰੇ ਗੱਲਾਂ ਕੀਤੀਆਂ। ਤੁਸੀਂ ਲਗਾਤਾਰ ਜੁੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।